ਸ਼੍ਰੀ ਅਕਾਲ ਜੀ। ਸਾਡੇ ਲੋਕਾਂ ਲਈ ਬਹੁਤ ਹੀ ਇੱਕ ਮੰਦਭਾਗੀ ਗੱਲ ਆ। ਦੇਖੋ, ਪਹਿਲਾਂ ਤਾਂ ਵੱਡੇ ਵੱਡੇ ਸ਼ਹਿਰਾਂ ਵਿੱਚ ਜ਼ਿਆਦਾ ਪੜ੍ਹੇ ਲਿਖੇ, ਵੱਡੀਆਂ ਵੱਡੀਆਂ ਨੌਕਰੀਆਂ ਕਰਨ ਵਾਲੇ ਆਪਦੇ ਮਾਂ-ਬਾਪ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡਦੇ ਸੀ। ਹੁਣ ਇਹ ਭੂਤ ਸਵਾਰ ਸਾਡੇ ਵਾਲੇ ਲਾਣੇ ਤੇ ਵੀ ਹੋ ਗਿਆ। ਹਜੇ ਜਿਹੜੇ ਦਿਹਾੜੀ ਜੋਤਾ ਕਰਦੇ ਨੇ, ਉਹ ਆਪਦੇ ਮਾਂ-ਬਾਪ ਨੂੰ ਬਿਲਕੁਲ ਨਹੀਂ ਛੱਡਦੇ ਹੈਗੇ। ਨਾ ਨਾ, ਭਾਵੇਂ ਡੰਗ ਦੀ ਡੰਗ ਕਰਕੇ ਰੋਟੀ ਲੈ ਕੇ ਆਉਂਦੇ ਨੇ, ਪਰ ਮਾਂ-ਬਾਪ ਚਾਹੇ ਉਹਨਾਂ ਦੇ ਬਿਰਧ ਨੇ ਵਿਚਾਰਿਆਂ ਦੇ ਬੈਠੇ ਮੰਜੇ ਤੇ, ਦੇਖੋ ਜਿੰਨੀ ਕੁ ਉਹਨਾਂ ਤੇ ਸੇਵਾ ਹੁੰਦੀ ਉਹ ਕਰ ਰਹੇ ਨੇ। ਪਰ ਜਿਹੜਾ ਸਾਡੇ ਵਾਲਾ ਲਾਣਾ, ਇਹ ਬਾਪੂ ਦੀ ਸੇਵਾ ਤਾਂ ਕਰਦੇ ਨੇ ਫੁੱਲ, ਜਿੰਨਾ ਚਿਰ ਬਾਪੂ ਵਸੀਅਤ ਨਹੀਂ ਕਰਾਉਂਦਾ। ਹੁਣ ਤਾਂ ਇੱਕ ਨਵਾਂ ਪੰਗਾ ਕਰਨ ਲੱਗ ਗਏ, ਰਜਿਸਟਰੀ ਕਰਵਾ ਲੈਂਦੇ ਨੇ ਬਾਪੂ ਕੋਲੋਂ ਵੀ। ਅਗਰ ਬਾਪੂ ਥੋੜ੍ਹਾ ਜਿਹਾ ਅੜਬਾ, ਬਾਪੂ ਦਾ ਖੁੰਡਾ ਕੈੜਾ, ਉਹ ਕਹਿੰਦਾ ਬਾਅਦ ਚ ਵੰਡੀਆਂ ਪਈ ਜਾਣਗੀਆਂ, ਮੈਂ ਨਹੀਂ ਲਵਾਉਂਦਾ ਨਾ। ਉਹੀ ਤਾਂ ਫਿਰ ਜੈ ਜੈਕਾਰ ਕਰੀ ਜਾਂਦੇ ਨੇ ਡਰਦੇ, ਕਿਤੇ ਉਹਨੂੰ ਨਾ ਦੇ ਦੇ, ਕਿਤੇ ਉਹਨੂੰ ਨਾ ਦੇ ਜਾਵੇ। ਪਿੱਛੇ ਰਹਿੰਦੀ ਹੈ ਬੇਬੇ। ਬਾਪੂ ਦੀ ਚੜ੍ਹਾਈ ਕਰਨ ਤੋਂ ਬਾਅਦ ਬੇਬੇ ਪਤਾ ਕੀ ਕਹਿੰਦੀ ਆ? ਪਹਿਲਾਂ ਬੇਬੇ ਨਾਲ ਵਧੀਆ ਸਲੂਕ ਹੁੰਦਾ, ਕੋਈ ਗੱਲ ਨਹੀਂ, ਇਹ ਬੱਚਿਆਂ ਦੇ ਨਾਂ ਲੱਗ ਜਾਵੇ, ਮੈਂ ਕਿਹੜਾ ਨਾਲ ਲੈ ਕੇ ਜਾਣੀ ਆ, ਮੇਰੇ ਮਰਨ ਤੋਂ ਬਾਅਦ ਕੱਲ੍ਹ ਨੂੰ ਫਿਰ ਕੁੜੀਆਂ ਦੇ ਪੈਰਾਂ ਹੇਠ ਹੱਥ ਧਰਨਗੇ, ਇਹ ਕੁੜੀਆਂ ਵਾਲੀ ਜ਼ਮੀਨ ਵੀ ਤੇ ਮੇਰੇ ਵਾਲੀ ਵੀ ਮੇਰੇ ਮੁੰਡਿਆਂ ਦੇ ਨਾਂ ਲੱਗ ਜਾਵੇ। ਬੇਬੇ ਨਾਲ ਵੀਹ ਕੁ ਦਿਨ ਤਾਂ ਵਧੀਆ ਸਲੂਕ ਹੁੰਦਾ। ਬੇਬੇ ਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਕਹਿੰਦੇ ਨੇ ਚੱਲ ਬੇਬੇ ਆਪਾਂ ਬਾਪੂ ਦੀ ਹਰਦੁਆਰ ਗਤਿਆ ਕਰਵਾ ਕੇ ਆਉਣੀ ਆ, ਉਹਨੂੰ ਹਰਦੁਆਰ ਹੀ ਛੱਡਿਆ ਹੋਏ ਨੇ। ਸੱਚੀ ਗੱਲ ਆ, ਮੈਂ ਸੁਣ ਕੇ ਹੈਰਾਨ ਮੰਨ ਗਈ। ਮੈਂ ਤੁਹਾਨੂੰ ਪਿੰਡ ਦਾ ਨਾਂ ਵੀ ਦੱਸਦਾ, ਉਸ ਬੰਦੇ ਦਾ ਨਾਂ ਵੀ ਦੱਸਦਾ, ਪਰ ਇਹਦੇ ਵਿੱਚ ਬਹੁਤ ਜ਼ਿਆਦਾ ਸਾਰੇ ਪਿੰਡ ਦਾ ਹੀ ਘਟਾਅ ਹੋ ਜਾਂਦਾ। ਦੇਖੋ ਕਿੱਡੀ ਬੇਸ਼ਰਮੀ ਦੀ ਗੱਲ ਆ, ਜੇ ਅੱਜ ਉਹਨਾਂ ਨੇ ਆਪਣੀ ਮਾਂ ਛੱਡੀ ਆ ਉੱਥੇ ਨਾ, ਇਹ ਸੋਚ ਲੈਣ ਕੱਲ੍ਹ ਉਹਨਾਂ ਦੇ ਬੱਚੇ ਵੀ ਉਹਨਾਂ ਨੂੰ ਜ਼ਰੂਰ ਛੱਡਣਗੇ। ਅੱਜ ਕੱਲ੍ਹ ਦਾ ਬੱਚੇ ਤਾਂ ਇਹ ਕਹਿ ਦਿੰਦੇ ਨੇ, ਤੁਸੀਂ ਸਾਡਾ ਕੀਤਾ ਸਾਡੇ ਲਈ ਨਹੀਂ ਕੀਤਾ, ਤੁਹਾਡਾ ਫਰਜ਼ ਸੀ। ਹੁਣ ਤਾਂ ਜ਼ਮੀਨ ਜਾਇਦਾਦ ਬਣੀ ਵੀ ਨਹੀਂ ਦੇਖਦੇ, ਕਹਿੰਦੇ ਨੇ ਕੋਈ ਗੱਲ ਨਹੀਂ, ਬਥੇਰੀ ਬਣਾ ਲਾਂਗੇ ਅਸੀਂ, ਅਸੀਂ ਨੌਕਰੀਆਂ ਤੇ ਲੱਗੇ ਹਾਂ ਵੱਡੀਆਂ ਵੱਡੀਆਂ ਤੇ, ਜਾਂ ਫਿਰ ਬਾਹਰ ਚਲੇ ਜਾਂਦੇ ਨੇ, ਕਹਿੰਦੇ ਨੇ ਅਸੀਂ ਕੀ ਜ਼ਮੀਨ ਫੂਕਣੀ ਆ, ਅਸੀਂ ਜ਼ਮੀਨ ਤੇ ਕੀ ਕਰਾਂ, ਸਾਤੋਂ ਤੁਸੀਂ ਨਹੀਂ ਪਰ ਸਾਂਭ ਹੁੰਦੇ। ਸਿਆਣੇ ਬਣੋ, ਜੇ ਅੱਜ ਆਪਦੇ ਮਾਂ-ਬਾਪ ਨੂੰ ਤੁਸੀਂ ਧੱਕਾ ਦਿੰਦੇ ਹੋ, ਕੱਲ੍ਹ ਨੂੰ ਤੁਹਾਨੂੰ ਵੀ ਧੱਕਾ ਦੇਣ ਵਾਲੇ ਤਿਆਰ ਬੈਠੇ ਨੇ। ਇੱਕ ਵਾਰੀ ਇੰਨਾ ਕੁ ਤਾਂ ਸੋਚ ਲਿਆ ਕਰੋ, ਤੁਸੀਂ ਆਪਦੇ ਬੱਚਿਆਂ ਨੂੰ ਕਿਵੇਂ ਪਾਲਦੇ ਹੋ। ਇਹੀ ਸੋਚ ਲਿਆ ਕਰੋ ਵੀ ਸਾਡੇ ਮਾਂ-ਬਾਪ ਨੇ ਵੀ ਸਾਨੂੰ ਇੱਕ ਨਹੀਂ ਪਾਲਿਆ।